Tanda ਦੇਖਣ ਵਾਲਿਆਂ ਨੂੰ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਗੁੱਗਾ ਨੌਮੀ ਵਾਲੇ ਦਿਨ ਆਪਾਂ ਗੁੱਗਾ ਨੌਮੀ ਨੂੰ ਜਿਹੜਾ ਕਿਵੇਂ ਆਪਾਂ ਉਹਦੀ ਪੂਜਾ ਕੀਤੀ ਹੈ, ਉਹ ਤੁਹਾਨੂੰ ਦਿਖਾਉਣੇ ਹੈ। ਮਿੱਟੀ ਦੇ ਘੋੜੇ ਲੈ ਕੇ ਜੰਡ ਤੇ ਆਟੇ ਦੀ ਸੱਤ ਸੱਪ ਬਣਾ ਕੇ ਉਹਨਾਂ ਦੀ ਆਂਡੇ, ਸ਼ੱਕਰ, ਸੇਵੀਆਂ, ਕੱਚੀ ਲੱਸੀ ਦਾ ਛਿੱਟਾ ਦੇਵਾਂਗੇ ਜੀ। ਸਾਫ਼ ਥਾਂ ਕਰਕੇ ਇਹਨੂੰ ਬੂਹੇ ਦੇ ਅੱਗੇ ਜਿਹੜੀ ਆਪਾਂ ਰੱਖਾਂਗੇ। ਪਹਿਲਾਂ ਚਲੋ ਹੁਣ ਤੇ ਚੀਜ਼ਾਂ ਸਮਾਂ ਬਦਲਣ ਦੇ ਨਾਲ ਸ਼ਹਿਰੀ ਖੇਤਰ ਵਿੱਚ ਤਾਂ ਬਿਲਕੁਲ ਹੀ ਅਲੋਪ ਹੋ ਚੁੱਕੀਆਂ ਨੇ ਤੇ ਪਿੰਡਾਂ ਵਿੱਚ ਅੱਜ ਵੀ ਜਦੋਂ ਘੋੜੇ ਦੇਣ ਆਉਂਦੇ ਨੇ ਤਾਂ ਉਹਦੇ ਨਾਲ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਉਂਦੀਆਂ ਨੇ। ਬਹੁਤ ਸਾਰੇ ਥਾਵਾਂ ਦੇ ਵਿੱਚ ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਪ੍ਰਦੇਸ਼ ਤੇ ਮੱਧ ਪ੍ਰਦੇਸ਼, ਵੱਖ-ਵੱਖ ਥਾਵਾਂ ਤੇ ਇਹਨੂੰ ਵੱਖ-ਵੱਖ ਤਰੀਕਿਆਂ ਦੇ ਨਾਲ ਲੋਕੀ ਬੜੀ ਸ਼ਰਧਾ ਭਾਵਨਾ ਨਾਲ ਜਿਹੜੀ ਉਹ ਗੁੱਗੇ ਦੀ ਪੂਜਾ ਕਰਦੇ ਹੈ। ਪਹਿਲਾਂ ਖੇਤੀਬਾੜੀ ਸੰਬੰਧਿਤ ਹੋਣ ਦੇ ਨਾਲ ਜਿਹੜੀ ਰਾਤ ਨੂੰ ਪਾਣੀ ਦੀਆਂ ਵਾਰੀਆਂ ਲੱਗਦੀਆਂ ਸੀਗੀਆਂ, ਖੁੱਲ੍ਹੇ ਵਿਹੜਿਆਂ ਦੇ ਵਿੱਚ ਪੈਂਦੇ ਸੀ, ਜਿਹੜੇ ਜੀਵ ਜੰਤੂ ਬਾਹਰ ਨਿਕਲਦੇ ਸੀ, ਸੱਪ ਹੈ ਨਾ, ਤੇ ਉਹ ਹੁੰਦਾ ਸੀਗਾ ਕਿ ਵੀ ਜਿਹੜੇ ਜ਼ਹਿਰੀਲੇ ਸੱਪਾਂ ਤੋਂ ਬਚਣ ਲਈ ਉਹਨਾਂ ਨੂੰ ਮੱਥਾ ਟੇਕਿਆ ਜਾਂਦਾ ਸੀਗਾ। ਕਿਹਾ ਜਾਂਦਾ ਸੀਗਾ ਵੀ ਭਾਗਾਂ ਭਰੇ ਕਾਲੇ ਮੂੰਹ ਵਾਲੇ ਤੁਸੀਂ ਲੁਕੇ ਰਹੋ। ਅੱਜ ਤਾਂ ਵੈਸੇ ਸ਼ਹਿਰੀ ਜੀਵਨ ਤੇ ਬਿਲਕੁਲ ਹੀ ਅਲੋਪ ਹੋ ਚੁੱਕਿਆ ਹੈ, ਪਰ ਫਿਰ ਵੀ ਬਹੁਤੀਆਂ ਥਾਵਾਂ ਤੇ ਇਹਨੂੰ ਵੱਖ-ਵੱਖ ਤੌਰ ਤਰੀਕਿਆਂ ਦੇ ਨਾਲ ਮਨਾਇਆ ਜਾਂਦਾ ਹੈ। ਕਿਹੜੇ ਕਿਹੜੇ ਖੇਤਰ ਦੇ ਵਿੱਚ ਕਿਵੇਂ ਕਿਵੇਂ ਗੁੱਗੇ ਦੀ ਪੂਜਾ ਕੀਤੀ ਜਾਂਦੀ ਹੈ, ਜ਼ਰੂਰ ਦੱਸਿਓ। ਧੰਨਵਾਦ।